ਤਾਂ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਨੇ ਕਮਰ ਕੱਸੀ ਹੋਈ ਹੈ ਤੇ ਸਿਆਸੀ ਪਾਰਾ ਇਸ ਵਕਤ ਕਾਫੀ ਚੜਿਆ ਹੋਇਆ। ਸਾਡੇ ਨਾਲ ਢਿੱਲੋਂ ਸਾਹਿਬ ਮੌਜੂਦ ਨੇ। ਢਿੱਲੋਂ ਸਾਹਿਬ, congress ਨੇ ਟਿਕਟ ਅਨਾਉਂਸ ਕਰ ਦਿੱਤੀ ਹੈ ਤੇ ਬੀਬੀ ਸਾਹੋਕੇ ਨੂੰ ਮੈਦਾਨ ਵਿੱਚ ਉਤਾਰਿਆ ਹੈ। ਸਭ ਤੋਂ ਪਹਿਲੇ ਲੋਕਾਂ ਦੀ ਨਬਜ ਫਰੋਲੀ ਗਈ ਹੋਣੀ, ਤਾਂ ਕੀ ਕੁਝ ਸਾਹਮਣੇ ਆਇਆ ਹੈ ਅਤੇ ਕਿਸ ਤਰੀਕੇ ਨਾਲ ਲੋਕ ਲੈ ਰਹੇ ਨੇ ਸਾਹੋਕੇ ਜੀ?
ਦੇਖੋ, ਲੋਕ ਚਾਹੁੰਦੇ ਸੀ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ, ਪਾਰਲੀਮੈਂਟ ਵਿੱਚ ਰਹਿਣ ਵਾਲਾ ਕੈਂਡੀਡੇਟ ਹੋਣਾ ਚਾਹੀਦਾ, ਤਾਂ ਕਿ ਜਦੋਂ ਸਾਨੂੰ ਲੋੜ ਪਵੇ ਕੋਈ ਖੁਸ਼ੀ ਗਮੀ ਵਿੱਚ, ਕੋਈ ਕੰਮਾਂ ਵਾਸਤੇ, ਤਾਂ ਸਾਡੇ ਕੋਲ ਸਾਡਾ ਐਮਪੀ ਹਾਜ਼ਰ ਹੋਵੇ। ਇਹ ਪਹਿਲੀ ਮੰਗ ਸੀ ਲੋਕਾਂ ਦੀ। ਸੋ ਇਸ ਮੰਗ ਨੂੰ ਦੇਖਦੇ ਹੋਏ congress ਪਾਰਟੀ ਨੇ ਇੱਕ ਪੜ੍ਹੇ ਲਿਖੇ ਤੇ ਲੋਕਲ ਕੈਂਡੀਡੇਟ ਦਿੱਤੇ ਆ। ਮੈਂ ਅੱਗੇ ਕਹਿ ਰਿਹਾ ਸੀ ਕਿ ਇਹਨਾਂ ਦੇ ਜਿਹੜੇ ਪੇਕੇ ਹੈ ਉਹ ਫਰੀਦਕੋਟ ਹੈ, ਇਹਨਾਂ ਦੇ ਸਹੁਰੇ ਮੋਗੇ ਹੈ, ਇਹਨਾਂ ਦੇ ਨਾਨਕੇ ਰੌਲੀ ਹੈ। ਸੋ ਸਾਰਾ ਕੁਝ ਹੀ ਐਜ਼ ਅ ਲੋਕਲ ਕੈਂਡੀਡੇਟ ਹੈ ਤੇ ਦੋਨੋਂ ਜੀ, ਮੈਡਮ ਤੇ ਉਹਨਾਂ ਦੇ ਹਸਬੈਂਡ, ਦਿਨ ਰਾਤ ਇਸ ਸਰਵਿਸ ਵਿੱਚ ਹਾਜ਼ਰ ਹੈ, ਲੋਕਾਂ ਦੇ ਖੁਸ਼ੀ ਗਮੀ ਵਾਸਤੇ, ਲੋਕਾਂ ਦੇ ਕੰਮਾਂ ਵਾਸਤੇ ਹਾਜ਼ਰ ਹੈ। ਜਦੋਂ ਲੋਕ ਚਾਹਣਗੇ, ਹਮੇਸ਼ਾ ਲੋਕਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ।
ਕੱਲ ਅਸੀਂ ਰਾਜਾ ਵੜਿੰਗ ਸਾਹਿਬ ਦਾ ਇੰਟਰਵਿਊ ਕੀਤਾ, ਉਹਨਾਂ ਨੇ ਵੀ ਆਹੀ ਗੱਲ ਕਹੀ, ਆਹੀ ਗੱਲ ਅੱਜ ਤੁਸੀਂ ਸਟੇਜ ਤੇ ਬੋਲ ਰਹੇ ਸੀਗੇ ਕਿ ਆਰਟਿਸਟਾਂ ਦਾ ਰਾਜਨੀਤੀ ਨਾਲ ਉਹ ਸੰਬੰਧ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋ ਸਕਦਾ। ਤਾਂ ਕਿਵੇਂ ਦੇਖਦੇ ਹੋ, ਕਿਵੇਂ ਡਿਫਾਈਨ ਕਰਦੇ ਹੋ ਇਸ ਚੀਜ਼ ਨੂੰ?
ਨਹੀਂ ਜੀ, ਡਿਫਾਈਨ ਨਹੀਂ ਕਰਦੇ। ਹਰੇਕ ਜਿਹੜਾ ਪ੍ਰੋਫੈਸ਼ਨ ਹੈ ਉਹਦੇ ਵਾਸਤੇ ਅੱਡ ਡੈਡੀਕੇਸ਼ਨ ਚਾਹੀਦੀ ਹੈ, ਉਹਦੇ ਵਾਸਤੇ ਅੱਡ ਰੋਲ ਹੁੰਦਾ, ਅੱਡ ਕੰਮ ਹੁੰਦੇ। ਆਰਟਿਸਟ ਬੜੇ ਸਤਿਕਾਰਯੋਗ ਹੈ, ਉਹਨਾਂ ਦਾ ਬੜਾ ਵਧੀਆ ਕੰਮ ਹੈ, ਉਹ ਆਪਦਾ ਕੰਮ ਬੜੇ ਵਧੀਆ ਕਰਦੇ ਆ। ਜਿਵੇਂ ਹੁਣ ਮੈਂ, ਹੁਣ ਜੇ ਤੁਸੀਂ ਮੈਨੂੰ ਕੱਲ੍ਹ ਨੂੰ ਕਹੋ ਕਿ ਮੈਂ ਫਿਲਮਾਂ 'ਚ ਐਕਟਿੰਗ ਕਰਾਂ, ਮੈਂ ਕਿਵੇਂ ਕਰ ਸਕਦਾ? ਉਵੇਂ ਹੀ ਜਿਹੜਾ ਸਾਡਾ ਪ੍ਰੋਫੈਸ਼ਨ ਆ, ਉਹਦੇ ਵਿੱਚ ਆ ਕੇ ਉਹ ਕਾਮਯਾਬ ਨਹੀਂ ਹੁੰਦੇ। ਜਿੰਨੇ ਵੀ ਆਏ ਹੈ, ਇਸ ਤੋਂ ਪਹਿਲਾਂ ਤਜਰਬਾ ਹੈ, ਜਿੰਨੇ ਵੀ ਆਏ ਹੈ ਉਹਨਾਂ ਨੇ ਬੁਰੀ ਤਰ੍ਹਾਂ ਲੋਕਾਂ ਨੂੰ ਨਿਰਾਸ਼ ਕੀਤਾ। ਸੋ ਇਸ ਕਰਕੇ ਲੋਕਾਂ ਨੂੰ ਇੱਕ ਐਮਪੀ ਚਾਹੀਦਾ ਹੋਲ ਟਾਈਮ ਉਹਨਾਂ ਦੇ ਕੰਮ ਕਰਨ ਵਾਸਤੇ, ਉਹਨਾਂ ਦੇ ਦੁੱਖ ਸੁੱਖ ਵਿੱਚ ਵਿਚਰਨ ਵਾਸਤੇ। ਜਿਹੜੇ ਆਰਟਿਸਟ ਹੈ ਉਹਨਾਂ ਦੀਆਂ ਫਿਲਮਾਂ ਤਾਂ ਦੇਖ ਹੀ ਲਈਦੀਆਂ, ਉਹ ਤਾਂ ਸਿਨੇਮੇ ਜਾ ਕੇ ਜਦੋਂ ਮਰਜ਼ੀ ਫਿਲਮਾਂ ਦੇਖ ਲਓ। ਕਰਮਜੀਤ ਅਨਮੋਲ ਜੀ ਦੀਆਂ ਹਰੇਕ ਸਾਲ 2-4 ਫਿਲਮਾਂ ਆਉਂਦੀਆਂ, ਜਦੋਂ ਮਰਜ਼ੀ ਜਾ ਕੇ ਦੇਖੋ।
ਹੰਸਰਾਜ ਹੰਸ ਦਾ ਕਾਫੀ ਵਿਰੋਧ ਹੋ ਰਿਹਾ ਹੈ, ਉਸ ਵਿਰੋਧ ਨੂੰ ਕਿਵੇਂ ਦੇਖਦੇ ਹੋ? ਉਹ ਕਹਿ ਦਿੰਦੇ ਕਿ ਦੂਜੀ ਪਾਰਟੀਆਂ ਦੇ ਲੋਕ ਨੇ ਆ ਉਕਸਾਏ ਹੋਏ ਜੋ ਸਾਡਾ ਵਿਰੋਧ ਕਰਦੇ ਨੇ।
ਨਹੀਂ, ਵਿਰੋਧ ਤਾਂ ਕਰ ਰਹੇ ਕਿਸਾਨ, ਕਿਸਾਨ ਵਿਰੋਧ ਕਰ ਰਹੇ ਆ ਤੇ ਹੰਸਰਾਜ ਹੰਸ ਜੀ ਵੀ ਕੋਈ ਬੱਚੇ ਨਹੀਂ, ਉਹਨਾਂ ਨੂੰ ਪਤਾ ਹੈ ਕਿਉਂ ਵਿਰੋਧ ਕਰ ਰਹੇ। ਮਤਲਬ ਦੇਖੋ, ਉੱਥੇ ਹਰਿਆਣੇ ਦੇ ਐਤਕੀ ਬਾਰਡਰ ਤੇ ਕੀ ਕੁਛ ਹੋਇਆ, ਗੋਲੀਆਂ ਸਿੱਧੀਆਂ ਮਾਰੀਆਂ ਗਈਆਂ, ਇੱਕ ਨੌਜਵਾਨ ਸ਼ਹੀਦ ਹੋ ਗਿਆ, ਕੀ ਕੁਛ ਨਹੀਂ ਹੋਇਆ। ਸੋ ਵਿਰੋਧ ਤਾਂ ਹੋ ਰਿਹਾ, ਪਰ ਮੈਂ ਇਹ ਗੱਲ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦਾ, ਹੰਸਰਾਜ ਹੰਸ ਜੀ ਤੁਹਾਡੇ ਵਿਰੋਧ ਨੂੰ ਆਪਦੀ ਸਿੰਪਥੀ 'ਚ ਬਦਲਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਕਿਸਾਨ ਵੀਰਾਂ ਨੂੰ ਕਹਿਣਾ ਚਾਹੁੰਦਾ, ਵਿਰੋਧ ਦਾ ਤਰੀਕਾ ਬਦਲੋ। ਸਭ ਤੋਂ ਵੱਡਾ ਵਿਰੋਧ ਇਹ ਹੈ ਕਿ ਪਿੰਡ 'ਚੋਂ ਇਹਨੂੰ ਵੋਟ ਨਾ ਇੱਕ ਵੀ ਪੈਣ ਦਿਓ, ਉਹ ਸਭ ਤੋਂ ਵੱਡਾ ਵਿਰੋਧ ਹੋਊਗਾ। ਜਦੋਂ ਆਪਾਂ ਇਹ ਕਰਦੇ ਆ ਤੇ ਇਹ ਉਸ ਤੋਂ ਬਾਅਦ ਉਹਦੀ ਸਿੰਪਥੀ ਲੈਣ ਦੀ ਕੋਸ਼ਿਸ਼ ਕਰਦੇ ਆ, ਇਹ ਆਪਸ ਵਿੱਚ ਭਾਈਚਾਰਿਆਂ ਵਿੱਚ ਫਿਰਕਾ ਪਾਉਣ ਦੀ ਕੋਸ਼ਿਸ਼ ਕਰਦੇ ਆ। ਸੋ ਮੈਂ ਕਿਸਾਨ ਵੀਰਾਂ ਨੂੰ ਕਹਿੰਦਾ, ਇਹਦੇ ਬਾਰੇ ਜ਼ਰੂਰ ਸੋਚਿਓ ਕਿ ਆਪਾਂ ਇਹਨਾਂ ਨੂੰ ਹਰਾ ਕੇ ਭੇਜਣਾ ਬੁਰੀ ਤਰ੍ਹਾਂ। ਸਭ ਤੋਂ ਵੱਡਾ ਆਪਣਾ ਵਿਰੋਧ ਉਹ ਹੈ।
ਤਾਂ ਢਿੱਲੋਂ ਸਾਹਿਬ ਸਾਡੇ ਨਾਲ ਮੌਜੂਦ ਸੀਗੇ ਅਤੇ ਇਸ ਵਕਤ ਦੀ ਗੱਲ ਕਰੀਏ ਆਪਾਂ ਤਾਂ ਇੱਥੇ ਦੂਜੇ ਪਾਸੇ ਸਨਮਾਨਿਤ ਜਿਹੜਾ ਹੈਗਾ welcome ਕੀਤਾ ਜਾ ਰਿਹਾ ਢਿੱਲੋਂ ਸਾਹਿਬ ਦਾ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਢਿੱਲੋਂ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ ਇੱਥੇ ਅਤੇ ਜਿਹੜਾ ਹੈਗਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਇਸ ਵਕਤ ਫਰੀਦਕੋਟ ਦੀਆਂ ਵੇਖ ਰਹੇ ਸੀਗੇ, ਜਿੱਥੇ ਕਿ ਕੁਸ਼ਲਦੀਪ ਸਿੰਘ ਢਿੱਲੋਂ ਜੋ ਨੇ ਸਾਡੇ ਨਾਲ ਗੱਲ ਕਰ ਰਹੇ ਸੀਗੇ ਅਤੇ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਕਿਸਾਨਾਂ ਨੂੰ ਵੀ ਸੁਚੇਤ ਰਹਿਣ ਦੀ ਲੋੜ ਹੈ ਅਤੇ ਰਾਜਨੀਤੀ ਦੀ ਜੋ ਗੱਲ ਹੁੰਦੀ ਹੈ ਉਸ ਨੂੰ ਸਮਝਣ ਦੀ ਲੋੜ ਹੈ ਕਿ ਹੰਸਰਾਜ ਹੰਸ ਜਿਹੜੇ ਨੇ ਉਹਨਾਂ ਦੀ ਸਿੰਪਥੀ ਲੈਣਾ ਚਾਹੁੰਦੇ ਨੇ। ਫਿਲਹਾਲ ਵੇਖਦੇ ਹਾਂ ਕਿ ਅਗਲੀ ਤਸਵੀਰ ਕਿਹੋ ਜਿਹੀ ਆਉਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।